ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ pure desi recipe channel 'ਚ। ਅੱਜ ਆਪਾਂ ਬਣਾਵਾਂਗੇ ਉਬਲੇ ਹੋਏ ਆਲੂ ਤੇ ਸ਼ਾਹੀ ਬੜੀਆਂ ਤੇ ਪਨੀਰ ਦੀ ਸਬਜ਼ੀ। ਤੇ ਜਿਸ ਵਿੱਚ ਜਿਹੜੇ ਆਲੂ ਆ ਉਹਨਾਂ ਨੂੰ ਆਪਾਂ ਉਬਾਲ ਲਿਆ ਵਾ, ਤੇ ਇੱਧਰ ਆਪਾਂ ਇੱਕ ਪਿਆਜ਼, ਅਦਰਕ ਤੇ ਲਸਣ ਉਹਨਾਂ ਨੂੰ ਆਪਾਂ ਪੀਸ ਲਿਆ ਵਾ। ਇੱਧਰ ਆਪਾਂ ਰੱਖੀਆਂ ਤਿੰਨ ਮਿਰਚਾਂ ਤੇ ਨਾਲ ਆਪਾਂ ਲਿਆ ਇੱਕ ਟਮਾਟਰ। ਇੱਧਰ ਆਪਾਂ ਕੱਟ ਲਿਆ ਪਨੀਰ। ਤੇ ਆ ਜਿਹੜੀਆਂ ਜੀ ਸ਼ਾਹੀ ਬੜੀਆਂ ਲਈਆਂ ਆਪਾਂ, ਇਹ ਜਿਹੜੀਆਂ ਬੜੀਆਂ ਆਪਾਂ ਪਾਵਾਂਗੇ। ਆਹ ਵਾਲੀ ਆਪਾਂ ਵੜੀਆਂ ਪਾਵਾਂਗੇ। ਤੇ ਆਹ ਜਿਹੜੀ ਬੜੀ ਆ, ਇਹ ਆਪਾਂ ਸ਼ਾਹੀ ਬੜੀਆਂ ਲਈਆਂ ਸੀਗੀਆਂ, ਇਹ ਬਹੁਤ ਹੀ ਵਧੀਆ ਬਣਦੀਆਂ ਵਾ। ਤੇ ਇਸ ਨੂੰ ਆਪਾਂ ਹੁਣ ਇਸ ਤਰ੍ਹਾਂ ਕਰਕੇ ਨਾ ਬੜੀ ਨੂੰ ਭੰਨਾਂਗੇ। ਇਹ ਬਹੁਤ ਹੀ ਮਸਾਲੇਦਾਰ ਹੁੰਦੀਆਂ ਵਾ ਵੜੀਆਂ ਤੇ ਬਹੁਤ ਜ਼ਿਆਦਾ ਟੇਸਟੀ ਵੀ ਬਣਦੀਆਂ ਵਾ। ਇਹ ਵੜੀਆਂ ਨੂੰ ਆਪਾਂ ਇਦਾਂ ਕਰਕੇ ਬਰੀਕ ਬਰੀਕ ਕਰ ਲਵਾਂਗੇ ਤੇ ਇਹ ਸਵਾਦ ਵੀ ਬਹੁਤ ਬਣਦੀਆਂ ਵਾ। ਇਸ ਤਰ੍ਹਾਂ ਕਰਕੇ ਆਪਾਂ ਇਹਨਾਂ ਨੂੰ ਛੋਟੇ ਛੋਟੇ ਕਰ ਲੈਣਾ। ਤੇ ਲਓ ਜੀ, ਹੁਣ ਆਪਾਂ ਜਿਹੜੀ ਕੜਾਹੀ ਉਹ ਰੱਖ ਲਈ ਆ, ਉਹਦੇ ਵਿੱਚ ਆਪਾਂ ਪਾ ਲਿਆ ਰਿਫਾਈਨਡ ਆਇਲ ਇੱਕ ਕੜਛੀ। ਤਾਂ ਹੁਣ ਆਪਾਂ ਇਹ 'ਚ ਪਾਵਾਂਗੇ ਪਿਆਜ਼। ਲਓ ਜੀ, ਆਪਾਂ ਅਦਰਕ, ਲਸਣ ਤੇ ਪਿਆਜ਼ ਪਾ ਲਿਆ ਸੀ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਬੜੀ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਭੁੰਨ ਲਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ ਜੀਰਾ। ਜੀ ਜੀਰਾ ਪਾਵਾਂਗੇ ਆਪਾਂ ਅੱਧਾ ਚਮਚ, ਕਿਉਂਕਿ ਜਿਹੜਾ ਜੀਰਾ ਸਮਾਨ ਇਹਦੇ ਵਿੱਚ ਬਹੁਤ ਜ਼ਿਆਦਾ ਵੜੀ ਦੇ ਵਿੱਚ ਹੁੰਦਾ ਵਾ, ਇਸ ਕਰਕੇ ਆਪਾਂ ਅੱਧਾ ਚਮਚ ਪਾਇਆ ਵਾ। ਤੇ ਅੱਧਾ ਚਮਚ ਜਿਹੜਾ ਵਾ ਉਹ ਆਪਾਂ ਪਾਵਾਂਗੇ ਹਲਦੀ ਪਾਊਡਰ ਦਾ, ਤੇ ਨਾਲ ਹੀ ਅੱਧਾ ਚਮਚ ਪਾਵਾਂਗੇ ਆਪਾਂ ਗਰਮ ਮਸਾਲੇ ਦਾ। ਤੇ ਨਾਲ ਆਪਾਂ ਪਾਵਾਂਗੇ ਮੇਥੀ। ਤੇ ਹੁਣ ਇਹਨੂੰ ਹਲਕਾ ਜਿਹਾ ਹਿਲਾ ਦਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ ਔਰ ਮਿਰਚ। ਹੁਣ ਆਪਾਂ ਪਾਵਾਂਗੇ ਨਮਕ। ਨਮਕ ਆਪਾਂ ਇਹਦੇ ਵਿੱਚ 1.5 ਚਮਚ ਪਾਵਾਂਗੇ। ਪਾਵਾਂਗੇ ਮਿਰਚ, ਦੇਗੀ ਮਿਰਚ ਪਾਵਾਂਗੇ ਆਪਾਂ ਅੱਧਾ ਚਮਚ। ਇਹ ਪਾਣੀ ਪਾਵਾਂਗੇ।
ਪਾਣੀ ਦੀਆਂ ਆਪਾਂ ਦੋ ਕੌਲੀਆਂ ਪਾਵਾਂਗੇ। ਲਓ ਜੀ, ਹੁਣ ਆਪਾਂ ਇਹਨੂੰ 10 ਮਿੰਟ ਪਕਾਵਾਂਗੇ ਤੇ ਓਨਾ ਚਿਰ ਆਪਾਂ ਕਰ ਦਿੰਦੇ ਹਾਂ ਢੱਕਣ ਦੇ ਕੇ ਬੰਦ। ਤੇ 10 ਮਿੰਟ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਆਲੂ ਵੀ ਪਾਵਾਂਗੇ ਤੇ ਪਨੀਰ ਵੀ ਪਾਵਾਂਗੇ। 10 ਮਿੰਟ ਹੋ ਚੁੱਕੇ ਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਆਲੂ। ਜਿਹੜੇ ਆਲੂ ਆ ਉਹ ਆਪਾਂ ਪਾਤੇ ਆ ਤੇ ਹੁਣ ਜਿਹੜਾ ਪਨੀਰ ਵਾ ਉਸ ਨੂੰ ਆਪਾਂ ਪਾ ਦੇਵਾਂਗੇ ਤੇ ਇਹਨਾਂ ਨੂੰ ਆਪਾਂ 10 ਕੁ ਮਿੰਟ ਹੋਰ ਪਕਾਵਾਂਗੇ ਤੇ ਇਸ ਦੇ ਨਾਲ ਜਿਹੜੀ ਆਪਣੀ ਸਬਜ਼ੀ ਆ ਫਿਰ ਤਿਆਰ ਹੋ ਜਾਊਗੀ ਤੇ ਆਪਾਂ 10 ਮਿੰਟ ਵਾਸਤੇ ਇਹਨਾਂ ਨੂੰ ਪਕਾਵਾਂਗੇ। ਲਓ ਜੀ, ਆਪਣੇ ਹੋ ਗਏ 10 ਮਿੰਟ। ਜਿਹੜੀ ਸਬਜ਼ੀ ਆ ਉਹ ਆਪਣੀ ਹੋ ਗਈ ਆ ਰੈਡੀ ਤੇ ਜਿਹੜਾ ਗੈਸ ਸੀਗਾ ਉਹ ਆਪਾਂ ਕਰਤਾ ਬੰਦ। ਤੇ ਹੁਣ ਆਪਾਂ ਇੱਕ ਕੌਲੇ 'ਚ ਕਰ ਲਵਾਂਗੇ ਇਹਨੂੰ ਸਰਵ। ਤੇ ਕੌਲੇ ਵਿੱਚ ਆਪਾਂ ਕਰ ਲਈ ਆ ਜੀ ਸਰਵ ਸਬਜ਼ੀ। ਆਪਣੀ ਜਿਹੜੀ ਸਬਜ਼ੀ ਆ ਉਹ ਆਲੂ, ਪਨੀਰ ਤੇ ਬੜੀਆਂ ਦੀ ਸਬਜ਼ੀ ਆ ਜੀ ਤੇ ਇਹ ਬਣ ਕੇ ਰੈਡੀ ਹੋ ਗਈ ਆ। ਤੇ ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਟਰਾਈ ਕਰਨਾ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਊਗੀ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਦਬਾ ਦੇਣਾ ਤਾਂ ਕਿ ਆਉਣ ਵਾਲੀ ਨਵੀਂ ਰੈਸਪੀ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।